ਕਾਂਗਰਸ ਨੇ ਅਕਾਲ ਤਖਤ ਢਾਇਆ ਸੀ ਤੇ ਅੱਜ ਜਿੱਦਣ ਦਾ ਤੁਹਾਡਾ ਨਾਚਾ ਜਿਹਾ ਇੱਥੋਂ ਆਇਆ ਹੋਇਆ। ਇਹ ਤਾਂ ਕਹਿੰਦਾ ਸੀ ਤਬਦੀਲੀ ਲਿਆਂਦੀ ਹੈ। ਉਹ ਕਾਹਦੀ ਤਬਦੀਲੀ? 150 ਬੰਦਾ ਇਹਦੇ ਨਾਲ ਤੁਰਿਆ ਫਿਰਦਾ ਤੇ ਹੁਣ ਤਾਂ 26 ਲੱਖ ਦਾ ਸ਼ੀਸ਼ਾ ਆ ਗਿਆ। 26 ਲੱਖ ਦਾ ਸ਼ੀਸ਼ਾ ਸਾਹਮਣੇ ਲਾਉਂਦਾ। ਇਹ ਸ਼ੀਸ਼ਾ ਅੱਜ ਤੱਕ ਹਿੰਦੁਸਤਾਨ ਦੇ ਕਿਸੇ ਮੁੱਖ ਮੰਤਰੀ ਨੇ ਆਪਣੇ ਸਾਹਮਣੇ ਨਹੀਂ ਲਾਇਆ। ਉਹ ਜੇ ਚੰਗੇ ਕੰਮ ਕਰੋ ਤਾਂ ਸ਼ੀਸ਼ੇ ਲਾਉਣ ਦੀ ਲੋੜ ਨਹੀਂ। ਕੰਮ ਤੁਸੀਂ ਇੱਕ ਵੀ ਨਹੀਂ ਕੀਤਾ। ਨੌਟੰਕੀ ਦੇ ਨਾਲ, ਚੁਟਕਲਿਆਂ ਦੇ ਨਾਲ 2.5 ਸਾਲ ਪੂਰੇ ਕੀਤੇ ਆ ਤੇ ਕਹਿੰਦਾ ਆ 70 ਸਾਲ ਕਿਸੇ ਨੇ ਕੀਤਾ ਹੀ ਕੱਖ ਨਹੀਂ। ਇਹ ਦੀਵੇ ਨੇ ਆਉਣਾ ਸੀ ਤੇ ਇਹਨੇ ਕੁਝ ਕਰਨਾ ਸੀ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਵਕਤ ਆ ਗਿਆ, ਕਲਗੀਆਂ ਵਾਲਾ ਪਾਤਸ਼ਾਹ ਦੇ ਤੁਸੀਂ ਪੁੱਤਰ ਹੋ। ਉਹਨੇ ਤੁਹਾਨੂੰ ਆਪਣੇ ਪੁੱਤਰ ਕਿਹਾ ਸੀ, ਜੇ ਤਾਂ ਕਲਗੀਆਂ ਵਾਲੇ ਪੁੱਤਰ ਬਣ ਜਾਓਗੇ ਤਾਂ ਫਿਰ ਤੁਹਾਡਾ ਰਾਜ ਭਾਗ ਆਏਗਾ। ਕਾਂਗਰਸ ਨੇ ਅਕਾਲ ਤਖਤ ਢਾਇਆ ਸੀ ਤੇ ਅੱਜ ਜਿੱਦਣ ਦਾ ਤੁਹਾਡਾ ਨਾਚਾ ਜਿਹਾ ਇੱਥੋਂ ਆਇਆ ਹੋਇਆ। ਇਹ ਤਾਂ ਕਹਿੰਦਾ ਸੀ ਤਬਦੀਲੀ ਲਿਆਂਦੀ ਹੈ। ਉਹ ਕਾਹਦੀ ਤਬਦੀਲੀ? 150 ਬੰਦਾ ਇਹਦੇ ਨਾਲ ਤੁਰਿਆ ਫਿਰਦਾ ਤੇ ਹੁਣ ਤਾਂ 26 ਲੱਖ ਦਾ ਸ਼ੀਸ਼ਾ ਆ ਗਿਆ। 26 ਲੱਖ ਦਾ ਸ਼ੀਸ਼ਾ ਸਾਹਮਣੇ ਲਾਉਂਦਾ। ਇਹ ਸ਼ੀਸ਼ਾ ਅੱਜ ਤੱਕ ਹਿੰਦੁਸਤਾਨ ਦੇ ਕਿਸੇ ਮੁੱਖ ਮੰਤਰੀ ਨੇ ਆਪਣੇ ਸਾਹਮਣੇ ਨਹੀਂ ਲਾਇਆ। ਉਹ ਜੇ ਚੰਗੇ ਕੰਮ ਕਰੋ ਤਾਂ ਸ਼ੀਸ਼ੇ ਲਾਉਣ ਦੀ ਲੋੜ ਨਹੀਂ। ਕੰਮ ਤੁਸੀਂ ਇੱਕ ਵੀ ਨਹੀਂ ਕੀਤਾ। ਨੌਟੰਕੀ ਦੇ ਨਾਲ, ਚੁਟਕਲਿਆਂ ਦੇ ਨਾਲ 2.5 ਸਾਲ ਪੂਰੇ ਕੀਤੇ ਆ ਤੇ ਕਹਿੰਦਾ ਆ 70 ਸਾਲ ਕਿਸੇ ਨੇ ਕੀਤਾ ਹੀ ਕੱਖ ਨਹੀਂ। ਇਹ ਦੀਵੇ ਨੇ ਆਉਣਾ ਸੀ ਤੇ ਇਹਨੇ ਕੁਝ ਕਰਨਾ ਸੀ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਵਕਤ ਆ ਗਿਆ, ਕਲਗੀਆਂ ਵਾਲਾ ਪਾਤਸ਼ਾਹ ਦੇ ਤੁਸੀਂ ਪੁੱਤਰ ਹੋ। ਉਹਨੇ ਤੁਹਾਨੂੰ ਆਪਣੇ ਪੁੱਤਰ ਕਿਹਾ ਸੀ, ਜੇ ਤਾਂ ਕਲਗੀਆਂ ਵਾਲੇ ਪੁੱਤਰ ਬਣ ਜਾਓਗੇ ਤਾਂ ਫਿਰ ਤੁਹਾਡਾ ਰਾਜ ਭਾਗ ਆਏਗਾ। ਕਾਂਗਰਸ ਨੇ ਅਕਾਲ ਤਖਤ ਢਾਇਆ ਸੀ ਤੇ ਅੱਜ ਜਿੱਦਣ ਦਾ ਤੁਹਾਡਾ ਨਾਚਾ ਜਿਹਾ ਇੱਥੋਂ ਆਇਆ ਹੋਇਆ। ਇਹ ਤਾਂ ਕਹਿੰਦਾ ਸੀ ਤਬਦੀਲੀ ਲਿਆਂਦੀ ਹੈ। ਉਹ ਕਾਹਦੀ ਤਬਦੀਲੀ? 150 ਬੰਦਾ ਇਹਦੇ ਨਾਲ ਤੁਰਿਆ ਫਿਰਦਾ ਤੇ ਹੁਣ ਤਾਂ 26 ਲੱਖ ਦਾ ਸ਼ੀਸ਼ਾ ਆ ਗਿਆ। 26 ਲੱਖ ਦਾ ਸ਼ੀਸ਼ਾ ਸਾਹਮਣੇ ਲਾਉਂਦਾ। ਇਹ ਸ਼ੀਸ਼ਾ ਅੱਜ ਤੱਕ ਹਿੰਦੁਸਤਾਨ ਦੇ ਕਿਸੇ ਮੁੱਖ ਮੰਤਰੀ ਨੇ ਆਪਣੇ ਸਾਹਮਣੇ ਨਹੀਂ ਲਾਇਆ। ਉਹ ਜੇ ਚੰਗੇ ਕੰਮ ਕਰੋ ਤਾਂ ਸ਼ੀਸ਼ੇ ਲਾਉਣ ਦੀ ਲੋੜ ਨਹੀਂ। ਕੰਮ ਤੁਸੀਂ ਇੱਕ ਵੀ ਨਹੀਂ ਕੀਤਾ। ਨੌਟੰਕੀ ਦੇ ਨਾਲ, ਚੁਟਕਲਿਆਂ ਦੇ ਨਾਲ 2.5 ਸਾਲ ਪੂਰੇ ਕੀਤੇ ਆ ਤੇ ਕਹਿੰਦਾ ਆਹ 70 ਸਾਲ ਕਿਸੇ ਨੇ ਕੀਤਾ ਹੀ ਕੱਖ ਨਹੀਂ। ਇਹ ਦੀਵੇ ਨੇ ਆਉਣਾ ਸੀ ਤੇ ਇਹਨੇ ਕੁਝ ਕਰਨਾ ਸੀ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਵਕਤ ਆ ਗਿਆ, ਕਲਗੀਆਂ ਵਾਲਾ ਪਾਤਸ਼ਾਹ ਦੇ ਤੁਸੀਂ ਪੁੱਤਰ ਹੋ, ਉਹਨੇ ਤੁਹਾਨੂੰ ਆਪਣੇ ਪੁੱਤਰ ਕਿਹਾ ਸੀ, ਜੇ ਤਾਂ ਕਲਗੀਆਂ ਵਾਲੇ ਪੁੱਤਰ ਬਣ ਜਾਓਗੇ ਤੇ ਫਿਰ ਤੁਹਾਡਾ ਰਾਜ ਭਾਗ ਆਏਗਾ। ਕਾਂਗਰਸ ਨੇ ਅਕਾਲ ਤਖਤ ਢਾਇਆ ਸੀ ਤੇ ਅੱਜ ਜਿੱਦਣ ਦਾ ਤੁਹਾਡਾ ਨਾਚਾ ਜਿਹਾ ਇੱਥੋਂ ਆਇਆ ਹੋਇਆ। ਇਹ ਤਾਂ ਕਹਿੰਦਾ ਸੀ ਤਬਦੀਲੀ ਲਿਆਂਦੀ ਹੈ। ਉਹ ਕਾਹਦੀ ਤਬਦੀਲੀ? 150 ਬੰਦਾ ਇਹਦੇ ਨਾਲ ਤੁਰਿਆ ਫਿਰਦਾ ਤੇ ਹੁਣ ਤਾਂ 26 ਲੱਖ ਦਾ ਸ਼ੀਸ਼ਾ ਆ ਗਿਆ। 26 ਲੱਖ ਦਾ ਸ਼ੀਸ਼ਾ ਸਾਹਮਣੇ ਲਾਉਂਦਾ। ਇਹ ਸ਼ੀਸ਼ਾ ਅੱਜ ਤੱਕ ਹਿੰਦੁਸਤਾਨ ਦੇ ਕਿਸੇ ਮੁੱਖ ਮੰਤਰੀ ਨੇ ਆਪਣੇ ਸਾਹਮਣੇ ਨਹੀਂ ਲਾਇਆ। ਉਹ ਜੇ ਚੰਗੇ ਕੰਮ ਕਰੋ ਤਾਂ ਸ਼ੀਸ਼ੇ ਲਾਉਣ ਦੀ ਲੋੜ ਨਹੀਂ। ਕੰਮ ਤੁਸੀਂ ਇੱਕ ਵੀ ਨਹੀਂ ਕੀਤਾ। ਨੌਟੰਕੀ ਦੇ ਨਾਲ, ਚੁਟਕਲਿਆਂ ਦੇ ਨਾਲ 2.5 ਸਾਲ ਪੂਰੇ ਕੀਤੇ ਆ ਤੇ ਕਹਿੰਦਾ ਆ 70 ਸਾਲ ਕਿਸੇ ਨੇ ਕੀਤਾ ਹੀ ਕੱਖ ਨਹੀਂ। ਇਹ ਦੀਵੇ ਨੇ ਆਉਣਾ ਸੀ ਤੇ ਇਹਨੇ ਕੁਝ ਕਰਨਾ ਸੀ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਵਕਤ ਆ ਗਿਆ, ਕਲਗੀਆਂ ਵਾਲਾ ਪਾਤਸ਼ਾਹ ਦੇ ਤੁਸੀਂ ਪੁੱਤਰ ਹੋ, ਉਹਨੇ ਤੁਹਾਨੂੰ ਆਪਣੇ ਪੁੱਤਰ ਕਿਹਾ ਸੀ, ਜੇ ਤਾਂ ਕਲਗੀਆਂ ਵਾਲੇ ਪੁੱਤਰ ਬਣ ਜਾਓਗੇ ਤੇ ਫਿਰ ਤੁਹਾਡਾ ਰਾਜ ਭਾਗ ਆਏਗਾ।